ਬਾਈ ਜੀ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪੰਜਾਬ 'ਚ ਹੜ੍ਹ ਆਏ ਹੋਏ ਨੇ। ਮੈਂ ਕੁਛ ਕੁ ਦਿਨਾਂ ਤੋਂ ਦੇਖ ਰਿਹਾ ਵੀ ਲੋਕ ਜਿਹੜੇ ਬਲੌਗਰ ਨੇ ਜਾਂ ਸ਼ੋਰਟ ਵੀਡੀਓ ਬਣਾਉਂਦੇ ਨੇ, ਕੋਈ ਵੀ ਇੰਸਟਾਗ੍ਰਾਮ ਸਟਾਰ ਆ, ਫੇਸਬੁੱਕ ਸਟਾਰ ਆ, ਉਹ ਬਹੁਤ ਹੀ ਸੇਵਾ ਕਰ ਰਹੇ ਨੇ ਕੁਛ ਕੁ ਲੋਕ। ਪਰ ਕੁਛ ਕੁ ਬਲੌਗਰ ਨੇ ਜਿਹੜੇ ਵੀ ਆਪਦੇ ਕੰਜਰ ਕਿੱਤੇ ਤੋਂ ਬਾਜ਼ ਨਹੀਂ ਆ ਰਹੇ, ਕੰਜਰ ਕਿੱਤੇ ਦੀਆਂ ਵੀਡੀਓ ਪਾ ਰਹੇ ਨੇ, ਜਿੱਦਾਂ ਕੋਈ ਖਾਣਾ ਪੀਣਾ ਦਿਖਾ ਰਹੇ ਨੇ, ਆਪਦਾ ਨੱਚਣ ਗਾਉਣ ਦਿਖਾ ਰਹੇ ਆ। ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜੋ ਵੀ ਉਹਨਾਂ ਕੋਲ ਹੈਗਾ, ਕੋਈ ਵੀ ਫੇਸਬੁੱਕ ਸਟਾਰ ਆ, ਇੰਸਟਾਗ੍ਰਾਮ ਸਟਾਰ ਆ, ਸਭ ਤੋਂ ਵੱਧ ਉਹਨਾਂ ਨੂੰ ਪੰਜਾਬੀ ਲੋਕ ਹੀ ਫੋਲੋ ਕਰਦੇ ਆ, ਉਹਨਾਂ ਨਾਲ ਪੰਜਾਬ ਦੇ ਲੋਕ ਜੁੜੇ ਹੋਏ ਨੇ। ਉਹਨਾਂ ਨੇ ਜਿੰਨੀ ਵੀ ਕਮਾਈ ਕੀਤੀ ਆ, ਪੰਜਾਬ ਤੋਂ ਕੀਤੀ ਆ। ਉਹ 'ਚੋਂ 2-4% ਹਿੱਸਾ ਉਹਨਾਂ ਲੋਕਾਂ ਦੀ ਹੈਲਪ ਵਾਸਤੇ ਲਾਉਣ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਚਲੋ ਜੇ ਉਹਨਾਂ ਨੇ ਨਹੀਂ ਵੀ ਇਹ ਕੰਮ ਕਰਨਾ, ਹੈਲਪ ਵੀ ਨਹੀਂ ਕਰਨੀ, ਤਾਂ ਉਹ ਇੰਨਾ ਕੁ ਕਰ ਸਕਦੇ ਵੀ 5-4 ਦਿਨ ਆਪਦਾ ਕੰਜਰ ਕਿੱਤਾ ਬੰਦ ਕਰਨ, ਤਾਂ ਕਿ ਦੇਖਣ ਵਾਲੇ ਨੂੰ ਤਾਂ ਸਹੀ ਲੱਗੇ ਨਾ। ਚਲੋ ਵੀ ਮਦਦ ਨਹੀਂ ਕਰਨੀ ਵੱਖਰੀ ਗੱਲ ਆ, ਪੈਸਾ ਨਹੀਂ ਲਾਉਣਾ, ਆਪਾਂ ਉੱਦਾਂ ਵੀ ਉਹਨਾਂ ਦੀ ਕੋਈ ਪੋਸਟ ਸ਼ੇਅਰ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ। ਪਰ ਨਹੀਂ, ਆਪਾਂ ਆਪਦੇ ਕੰਜਰ ਕਿੱਤੇ ਤੋਂ ਬਾਜ਼ ਨਹੀਂ ਆ ਰਹੇ, ਆਪਾਂ ਨੂੰ ਫੋਲੋਅਰਾਂ ਵਿਊ ਤੱਕ ਮਤਲਬ ਆ, ਠੀਕ ਹੈ। ਮੈਂ ਕਿਸੇ ਨੂੰ ਕੋਈ ਭੰਡ ਨਹੀਂ ਰਿਹਾ, ਠੀਕ ਆ, ਵੀ ਕਿਸੇ ਬਲੌਗਰ ਨੂੰ ਆਪਾਂ ਮਾੜਾ ਕਹਿ ਰਹੇ ਹਾਂ, ਚੰਗਾ ਕਹਿ ਰਹੇ ਹਾਂ, ਪਰ ਇੰਨੀ ਗੱਲ ਆ ਵੀ ਉਹ ਸੁਧਰ ਜਾਣ ਤਾਂ ਧੰਨਵਾਦ ਹੋਵੇਗਾ।